ਕਹਿੰਦੇ ਉਹੀ ਬੱਚੇ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦੇ ਨੇ ਜਿਹੜੇ ਆਪਣੇ ਸੰਘਰਸ਼ ਨੇ ਜਿਹੜੇ ਉਹ ਵੱਖਰੇ ਤਰੀਕੇ ਦੇ ਨਾਲ ਕਰਦੇ ਨੇ। ਪੜ੍ਹਨ ਸਮੇਂ ਕੁਝ ਬੱਚਿਆਂ ਨੂੰ ਸੰਘਰਸ਼ ਕਰਨੇ ਪੈਂਦੇ ਨੇ ਤੇ ਕੁਝ ਬੱਚੇ ਏਸੀਆਂ ਦੇ ਵਿੱਚ ਬੈਠ ਕੇ ਪੜ੍ਹਦੇ ਨੇ। ਤੇ ਆਹ ਵੀਡੀਓ ਜਿਹੜੀ ਨਾਲ ਸ਼ੇਅਰ ਕਰ ਰਹੇ ਨਾ, ਤਾਂ ਦੇਖ ਕੇ ਕਿਤੇ ਨਾ ਕਿਤੇ ਅੱਖ ਵੀ ਨਮ ਹੁੰਦੀ ਹੈ ਕਿ ਇਹੀ ਬੱਚੇ ਪੜ੍ਹ ਕੇ ਅੱਗੇ ਜਾ ਕੇ I S I P S ਬਣਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਸੰਘਰਸ਼ ਕੀ ਹੁੰਦਾ। ਤਾਂ ਹਾਲਾਤ ਕੀ ਨੇ, ਪਹਿਲਾਂ ਤਾਂ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਵੀ ਕਿਸ ਤਰੀਕੇ ਦੇ ਨਾਲ ਬੱਚੇ ਨੂੰ ਸਕੂਲ ਛੱਡਣ ਜਾਣਾ ਪੈ ਰਿਹਾ ਤੇ ਜਿਹੜੀਆਂ ਨਦੀਆਂ ਪਾਰ ਕਰਨੀਆਂ ਪੈ ਰਹੀਆਂ। ਹਾਲਾਤ ਇਸ ਤਰੀਕੇ ਦੇ ਹੋ ਗਏ ਪਾਣੀ ਕਰਕੇ ਕਿ ਜਿਹੜਾ ਨਦੀਆਂ ਵਾਂਗੂ ਜਿਹੜਾ ਮ- ਕਿਸ਼ਤੀਆਂ ਬਣਾ ਬਣਾ ਕੇ ਜਿਹੜਾ ਟਿਊਸ਼ਨ ਜਾਂ ਸਕੂਲ ਜਾਣਾ ਪੈ ਰਿਹਾ ਛੋਟੇ ਛੋਟੇ ਬੱਚਿਆਂ ਨੂੰ। ਆਓ ਪਹਿਲਾਂ ਵੀਡੀਓ ਦੇਖਦੇ ਹਾਂ। ਲਓ ਜੀ, ਦੇਖੋ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਇਸ ਤਰੀਕੇ ਨਾਲ ਸਕੂਲ 'ਚ ਜਾਣਾ ਪੈ ਰਿਹਾ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਵੀ ਪਤਾ ਲੱਗ ਜੇ ਵੀ ਸਿਸਟਮ 'ਚ ਕਮੀ ਕਿੱਥੇ ਆ। ਲਓ ਜੀ, ਦੇਖੋ ਰਿਸਕ ਕਿੱਡਾ ਹੈ ਤੇ ਇਹ ਸੰਘਰਸ਼ ਹੈ ਅਸਲੀ। ਮਿਹਨਤ ਕਰਨ ਵਾਲੇ ਕਹਿੰਦੇ ਵੀ ਉਹਨਾਂ ਦੀ ਹਾਰ ਨਹੀਂ ਹੁੰਦੀ। ਆ ਵੀਡੀਓ ਸਮਝ ਆਉਂਦੀ ਹੈ ਵੀ ਵਾਕਈ ਵੀ ਮਿਹਨਤ ਕੀ ਹੁੰਦੀ ਹੈ, ਇਹਨਾਂ ਨੂੰ ਪਤਾ ਬੱਚਿਆਂ ਨੂੰ। ਇੱਕ ਪਾਰ ਤੋਂ ਦੂਸਰੇ ਪਾਰ ਜਾਣ ਲਈ ਇਹਨਾਂ ਨੂੰ ਜਿਹੜਾ ਇਸ ਚੀਜ਼ ਦਾ ਸਹਾਰਾ ਲੈਣਾ ਪੈਂਦਾ ਹੈ। ਦੇਖੋ ਟਿਊਬ ਲਗਾ ਕੇ ਮੰਜਾ ਲਾ ਰੱਖਿਆ, ਉਹਦੇ ਉੱਪਰ ਬੈਠ ਕੇ ਜਾ ਰਹੇ ਆ। ਦੇਖੋ ਜੀ, ਸਕੂਲ ਤੋਂ ਵਾਪਸ ਵੀ ਐਂ ਆਉਣਾ ਪੈਂਦਾ ਹੈ। ਇਹ ਪਿੰਡ ਵਾਲਿਆਂ ਨੇ ਸਕੀਮ ਕੱਢ ਲਈ। ਤੇ ਹੁਣ ਪਹਿਲਾਂ ਤਾਂ ਵੀਡੀਓ ਚੱਲਦੀ ਚੱਲਦੀ ਤੁਸੀਂ ਸ਼ੇਅਰ ਕਰੀ ਜਾਓ ਤਾਂ ਜੋ ਪਤਾ ਲੱਗੇ ਵੀ ਸਿਸਟਮ ਫੇਲੀਅਰ ਕਿੱਥੇ ਜ਼ਿਆਦਾ ਕਿੱਥੋਂ ਤੱਕ ਫੈਲ ਚੁੱਕਿਆ ਨਾ ਵੀ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ। ਇਹ ਵੀਡੀਓ ਕਿੱਥੋਂ ਦੀ ਹੈ ਇਸ ਬਾਰੇ ਤਾਂ ਨਹੀਂ ਪਤਾ, ਪਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਅੱਗ ਵਾਂਗ ਫੈਲ ਰਹੀ ਹੈ। ਕਿਉਂ ਫੈਲ ਰਹੀ ਹੈ? ਉਸ ਦਾ ਕਾਰਨ ਇਹ ਹੈ ਕਿ ਪਤਾ ਲੱਗ ਰਿਹਾ ਵੀ ਸਿਸਟਮ ਫੇਲ ਹੈ ਤੇ ਸਿਸਟਮ ਦੇ ਵਿੱਚ ਕਮੀਆਂ ਦੇ ਕਾਰਨ ਇਸ ਤਰੀਕੇ ਦੇ ਨਾਲ ਪਾਣੀ ਜਮ੍ਹਾਂ ਹੋ ਜਾਂਦਾ ਕਿ ਛੋਟੇ-ਛੋਟੇ ਬੱਚਿਆਂ ਨੂੰ ਇਹ ਨਦੀਆਂ ਸਮਝ ਕੇ ਪਾਰ ਕਰਨੀਆਂ ਪੈ ਰਹੀਆਂ ਤੇ ਫੇਰ ਕਿਤੇ ਜਾ ਕੇ ਸਕੂਲਾਂ 'ਚ ਪਹੁੰਚਣਾ ਪੈ ਰਿਹਾ ਪੜ੍ਹਾਈ ਦੇ ਲਈ। ਹੁਣ ਵੀਡੀਓ ਸ਼ੇਅਰ ਕਰਨੀ ਹੈ ਤਾਂ ਜੋ ਸਿਸਟਮ ਦੇ ਚਪੇੜ ਵੱਜ ਸਕੇ। ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।